ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਨਵੇਂ ਬਲੌਗ ਤੁਹਾਡਾ ਫੇਰ ਇੱਕ ਵਾਰ ਸਵਾਗਤ ਹੈ। ਅੱਜ ਹੈਗੀ 19 ਮਈ 2025, ਦਿਨ ਸੋਮਵਾਰ, ਤੇ ਅੱਜ ਤੁਸੀਂ ਮੇਰੇ ਨਾਲ ਹੋ ਪਿੰਡ ਬਪਰੌਰ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ। ਤੇ ਇੱਥੇ ਖਹਿਰਾ ਸਾਹਿਬ ਜੀ ਦਾ ਸੈਕੰਡ ਫਾਰਮ ਹੈ 15 ਏਕੜ 'ਚ, ਜਿੱਥੇ ਉਹ ਆਰਗੈਨਿਕ ਖੇਤੀ ਕਰਦੇ ਆ। ਤੇ ਅੱਜ ਉਚੇਚੇ ਤੌਰ ਤੇ ਅਸੀਂ ਇਸ ਫਾਰਮ ਨੂੰ ਵਿਜ਼ਿਟ ਕਰਨ ਆਏ ਹਾਂ। ਸੋ ਆਓ ਚੱਲੀਏ। ਆਹ ਲਓ ਜੀ, kherafarm ਬਪਰੌਰ ਤੇ ਸਾਰੰਗਪੁਰ ਦੀ ਹੱਦ ਵਸਤ 'ਚ ਹੈ। ਸੋ ਚੀਫ ਇੰਜੀਨੀਅਰ ਖਹਿਰਾ ਸਾਹਿਬ, 15 ਏਕੜ ਸਾਡਾ ਫਾਰਮ ਹੈ ਖਹਿਰਾ ਸਾਹਿਬ ਦਾ। ਸਫੈਦਾ ਲਾਇਆ ਹੋਇਆ ਇੱਥੇ ਇਹਨਾਂ ਨੇ ਤੇ ਗੋਲਣੀ ਕਣਕ, ਆਰਗੈਨਿਕ ਕਣਕ ਬੀਜਦੇ ਇੱਥੇ। ਖਹਿਰਾ ਸਾਹਿਬ, ਗੋਲਣੀ ਕਣਕ,
ਹਾਂਜੀ ਹਾਂਜੀ। ਹਾਂ ਹਾਂ।
ਸੋ ਉਹਦਾ ਆਟਾ ਵੀ ਤਿਆਰ ਕਰਕੇ ਦਿੰਦੇ ਆ ਸਰ, ਤੇ ਪੂਰਾ ਆਰਗੈਨਿਕ ਖੇਤੀ ਨੂੰ ਸਮਰਪਿਤ ਹੈ। ਆ ਤੁਸੀਂ ਦੇਖ ਰਹੇ ਹੋ ਛੋਟਾ ਸਫੈਦਾ ਖੜਾ ਤੇ ਪਿੱਛੇ ਵੱਡੇ ਸਫੈਦੇ। ਨਹਿਰੀ ਪਾਣੀ ਹੈ ਜੀ,
ਘੱਗਰ ਦਾ।
ਘੱਗਰ ਦਾ ਪਾਣੀ ਹੈ। ਮੋਗਾ ਲੱਗਿਆ ਹੋਇਆ ਜੀ।
ਨਹੀਂ ਨਹੀਂ, ਪਾਈਪ ਲਾਈਨ ਪਾਈ ਹੋਈ ਆ ਆਪਣੀ।
ਓਕੇ।
ਹੈ।
ਸੋ ਇਹ ਸਾਰੀ ਜ਼ਮੀਨ ਹੈ ਇੱਥੋਂ ਨਾਲ ਨਾਲ ਘੁੰਮ ਗਈ ਸਾਰਾ ਜੀ।
ਹਾਂ, ਬਸ ਆਹ ਸਿੱਧਾ ਚਲਾ ਗਿਆ।
ਆਹ ਸਿੱਧਾ ਆਹ ਆਪਣਾ ਛੱਡਿਆ ਰਸਤਾ ਵਿੱਚ।
ਹਾਂ ਹਾਂ, ਮੈਂ ਇਹ ਸਾਰੀ ਲਾਈਨ ਕਰੰਟ ਕੱਢਿਆ ਹੋਇਆ ਸਾਰੀ, 15 ਦੇ 15 ਕਿੱਲੇ ਕਰੰਟ ਨਾਲ ਕਵਰ ਨੇ।
ਸੋ ਇਹ ਸਾਰਾ ਹੀ ਫਾਰਮ ਹਾਊਸ ਜਾਨਵਰ ਦੀ ਮਾਰ ਤੋਂ ਬਚਾਉਣ ਲਈ ਆ ਤੁਸੀਂ ਦੇਖਦੇ ਆ ਵਾਇਰਿੰਗ ਹੋਈ ਵੀ ਹੈ। ਬਿਜਲੀ ਬੋਰਡ ਵਾਲੇ ਆ, ਫਿਰ ਕਰੰਟ ਤਾਂ ਛੱਡਣਾ ਹੀ ਆ ਭਾਈ ਇਹਨਾਂ ਨੇ।
ਡੀਸੀ ਕਰੰਟ ਆ।
ਡੀਸੀ ਵੋਲਟੇਜ ਛੱਡੀ ਹੋਈ ਹੈ, ਛੱਡਦੀ ਵੀ ਹੈ ਨਹੀਂ, ਏਸੀ ਤੇ ਛੱਡ ਦਿੰਦੀ ਹੈ ਵਿੱਚੋਂ ਤੁਹਾਨੂੰ। ਸੋ ਆਹ ਸਫੈਦਾ ਛੋਟਾ ਲੱਗਿਆ ਹੋਇਆ ਤੇ ਉੱਥੋਂ ਸਰ ਪਿੱਛੇ ਮੁੜ ਗਿਆ ਹਨਾ।
ਹਾਂ ਹਾਂ, ਆਹ ਤੈਨੂੰ ਲੈ ਕੇ ਚੱਲਦਾ।
ਸੋ ਬੜੇ ਚਿਰਾਂ ਦੀ ਤਮੰਨਾ ਸੀਗੀ ਕਿ ਇਹ kherafarm ਦੀ ਜਿਹੜੀ ਸੈਕੰਡ ਹੈਗਾ ਫਾਰਮ, ਉੱਥੇ ਵੀ ਵਿਜ਼ਿਟ ਕਰੀਏ, ਤੇ ਅੱਜ ਸਬੱਬ ਬਣਿਆ। ਧੰਨਵਾਦੀ ਹਾਂ ਸਰ ਦੇ, ਲੈ ਕੇ ਆਏ ਆਪਾਂ ਨੂੰ। ਸੋ ਬਹੁਤ ਹੀ ਸ਼ਾਨਦਾਰ ਟੱਕ ਆ ਇਹ 15 ਏਕੜ ਦਾ।
ਜਾ ਕੇ ਫਿਰ ਤਾਰ ਲਾ ਕੇ ਫਿਰ ਚਲਾ ਕੇ ਆਉਣਾ ਪੈਣਾ।
ਆ ਲਓ ਜੀ, ਇੰਨੇ ਇੱਕ ਪੋਰਸ਼ਨ 'ਚ ਖਹਿਰਾ ਸਾਹਿਬ ਦੇ ਵਰਕਰ ਰਾਜੂ ਨੇ ਸਬਜ਼ੀਆਂ ਦਾ ਪ੍ਰਬੰਧ ਕੀਤਾ ਹੋਇਆ, ਤਾਜ਼ੀ ਸਬਜ਼ੀ ਤੇ ਨਾਲ ਛੋਟਾ
ਬਿਜਲੀ ਵਾਲਾ ਆ ਗਿਆ ਫਿਰ।
ਸਫੈਦਾ ਇੱਥੇ ਨਵਾਂ ਲਾਇਆ, ਪੁਰਾਣਾ ਸਫੈਦਾ ਵੇਚ ਕੇ। ਤੇ ਆਹ ਇੱਧਰ ਆ ਸਾਰੇ ਵੱਡੇ ਸਫੈਦੇ। ਇਹ 15 ਏਕੜ ਦਾ ਫਾਰਮ ਹੈ ਖਹਿਰਾ ਸਾਹਿਬ ਦਾ।
ਠੀਕ ਰਹੂਗੇ ਉਸਮੇਂ। ਹਾਂ।
ਸੋ ਦੋਸਤੋ, ਉਦਮੀ ਕਿਸਾਨ ਹੈ ਖਹਿਰਾ ਸਾਹਿਬ। ਮੈਂ ਤੁਹਾਨੂੰ ਜਿੱਦਾਂ ਕੱਲ੍ਹ ਦੇ ਵੀ ਵੀਡੀਓ ਬਲੌਗ ਤੁਸੀਂ ਦੇਖਿਆ, ਸਫੈਦੇ ਦਾ ਤੇਲ ਵੀ ਪ੍ਰੋਸੈਸ ਕਰਦੇ ਆ ਇਹ, ਸਫੈਦੇ ਦੇ ਪੱਤਿਆਂ ਦਾ। ਤੇ ਬਰਦਾਰ ਵਾਲੇ ਫਾਰਮ 'ਚ 80 ਤਰ੍ਹਾਂ ਦੇ ਪਲਾਂਟਸ ਹੈਗੇ, ਫਰੂਟ ਜਾਂ ਮੈਡੀਸਨਲ ਪਲਾਂਟਸ, ਤੇ ਉਹਨਾਂ ਨੂੰ ਫਿਰ ਪ੍ਰੋਸੈਸ ਕਰਨਾ ਬੜਾ ਕਹਿ ਲਓ ਇੱਕ ਅਣਖਿੱਝ ਕੰਮ ਹੈ, ਤੇ ਸਰ ਉਹਨੂੰ ਮੇਨਟੇਨ ਕਰਦੇ ਆ।
ਇਹਨਾਂ ਕੋਲ ਵਰਕਰਾਂ ਦੀ ਟੀਮ ਹੈ, ਤਿੰਨ ਵਰਕਰ ਉੱਥੇ ਆ ਤੇ ਇੱਥੇ ਆ ਰਾਜੂ। ਦੱਸਿਆ ਰਾਜੂ 25 ਸਾਲ ਹੋ ਗਏ ਖਹਿਰਾ ਸਾਹਿਬ ਕੋਲ ਹੈ।
ਹਾਂਜੀ, 26 ਸਾਲ।
Very good.
ਆ ਚੱਲ ਗਈ, ਤੁਲਸੀ ਘੰਟੇ ਦੇ ਚੱਲ ਗਈ ਜਿਹੜੀ ਕੱਖ ਕੋ
ਚਾਹ ਪੀਣੀ?
ਨਾ ਨਾ ਨਾ। ਸਫੈਦੇ ਦਾ ਤੇਲ ਕਿੱਦਾਂ ਬਣਦਾ ਫਿਰ ਖਹਿਰਾ ਸਾਹਿਬ?
ਇਹ ਪੱਤੇ ਜਿਵੇਂ ਆਹ ਟਾਹਣੀਆਂ ਖੜੀਆਂ ਨੇ ਨਾ, ਇਹ ਚੋਂ ਇਹ ਵੱਢ ਕੇ ਸਾਰੇ ਇਹਦੇ ਪੱਤਿਆਂ ਨੂੰ ਉਹਦੇ ਸਟੀਮਰ ਦੇ ਵਿੱਚ ਪਾ ਦਈਦਾ ਤੇ ਹੀਟ ਦੇ ਨਾਲ ਤੇਲ 2 ਕੁ ਘੰਟੇ ਬਾਅਦ ਜਦੋਂ ਇਹਦੀ ਸਟੀਮ ਬਣ ਜਾਂਦੀ ਆ, ਤੇਲ ਉੱਪਰ ਆ ਜਾਂਦਾ ਪਾਣੀ ਦੇ ਨਾਲ।
ਤੇ ਫਿਰ ਨਿਤਾਰ ਲੈਂਦੇ।
ਹਾਂ, ਉਹ ਆਪਣੇ ਆਪ ਹੀ ਨਿੱਤਰ ਜਾਂਦਾ, ਪਾਣੀ ਥੱਲੇ ਰਹਿ ਜਾਂਦਾ, ਤੇਲ ਥੱਲੇ ਰਹਿ ਜਾਂਦਾ।
ਓਕੇ। ਇਹਦੀ ਯੂਟਿਲਾਈਜੇਸ਼ਨ ਕੀ ਆ ਜੀ ਸਫੈਦੇ ਦੇ ਤੇਲ ਦੀ?
ਸਫੈਦੇ ਦਾ ਤੇਲ ਆਪਣੇ ਜਿੰਨੇ ਵਿਕਸ ਵਗੈਰਾ ਬਣਦੀਆਂ ਨੇ, ਜਿਹੜੀਆਂ ਆਹ ਖਾਂਸੀ ਦੀਆਂ, ਜ਼ੁਕਾਮ ਦੀਆਂ ਗੋਲੀਆਂ ਨੇ, ਜਾਂ ਨੱਕ 'ਤੇ ਤੁਸੀਂ ਇਨਹੇਲ ਕਰਦੇ ਹੋ, ਤੁਹਾਡਾ ਨੱਕ ਬੰਦ ਆ, ਸਾਹ ਬੰਦ ਆ, ਉਹਦੇ ਲਈ ਯੂਜ਼ ਹੁੰਦਾ ਇਹ।
ਸੋ ਦੋਸਤੋ, ਆਪਣੇ ਆਪ 'ਚ ਸੰਸਥਾ ਕਹਿ ਸਕਦੇ ਤੁਸੀਂ ਖਹਿਰਾ ਸਾਹਿਬ ਨੂੰ, ਇੰਨਾ ਸਟੱਡੀ ਕਰਦੇ ਆ ਆਪ, ਭਾਵੇਂ ਕਿ ਇੰਜੀਨੀਅਰਿੰਗ ਖੇਤਰ ਨਾਲ ਜੁੜੇ ਹੋਏ ਆ, ਤੇ ਹੁਣ ਉਹਨਾਂ ਦੀ ਕਮਾਂਡ ਹੈ ਇੱਕ ਤਰ੍ਹਾਂ ਦੀ ਆਰਗੈਨਿਕ ਖੇਤੀ ਤੇ, ਉਹ ਵੀ ਵੰਨ ਸੁਵੰਨਗੀ ਆਰਗੈਨਿਕ ਖੇਤੀ ਕਰਦੇ ਆ। ਇਹ ਚੂਚੇ ਵੀ ਕੱਢਦੇ ਆ, ਕੜਕਨਾਥ ਮੁਰਗਾ ਅਤੇ ਉਹਦੇ ਅਚਾਰ ਦੀ ਪ੍ਰੋਸੈਸਿੰਗ ਤੇ ਹੋਰ ਬਹੁਤ ਸਾਰੇ ਪ੍ਰੋਡਕਟ ਤਿਆਰ ਕਰਦੇ ਆ। ਸ਼ਹਿਦ, ਕੋਈ ਛੱਡਿਆ ਨਹੀਂ ਖੇਤਰ।
ਕਣਕ ਬੋਲੋ ਵਾਲੀ।
ਸੋ ਆ ਵੱਡੇ ਸਫੈਦੇ ਆ ਗਏ। ਸੋ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਬਪਰੌਰ ਪਿੰਡ ਤੇ ਦੂਜਾ ਪਿੰਡ ਕਿਹੜਾ ਜੀ ਹੈ?
ਗਦਾਪੁਰ।
ਕੰਜਰਪੁਰ।
ਖੰਜ਼ਰਪੁਰ। ਇਹ ਦੋ ਪਿੰਡਾਂ ਦੀ ਹੱਦਬਸਤ ਚ ਜ਼ਮੀਨ ਚ 15 ਗਦਾਪੁਰ ਵੀ।
ਇਹ ਵੀ ਪਿੰਡ ਹੈ, ਗਦਾਪੁਰ ਵੀ ਇੱਕ ਨੇੜੇ।
ਸੋ ਇਹ ਬਹੁਤ ਹੀ ਇਕੱਠਾ ਟੱਕ ਹੈ, 15 ਏਕੜ 'ਚ ਸ਼ਾਨਦਾਰ ਜ਼ਮੀਨ ਹੈ ਤੇ ਉਨੀ ਹੀ ਵਧੀਆ ਪ੍ਰੋਡਕਸ਼ਨ ਲੈਂਦੇ ਆ ਖਹਿਰਾ ਸਾਹਿਬ ਇੱਥੋਂ। ਸੋ thank you, ਮਿਹਰਬਾਨੀ, ਧੰਨਵਾਦ। ਸੋ ਦੋਸਤੋ, ਇਹ ਦੋ ਗੱਠੇ ਦੀ ਪਹੀ ਆਉਂਦੀ ਹੈ ਜ਼ਮੀਨ ਨੂੰ ਖਹਿਰਾ ਸਾਹਿਬ ਵਾਲੇ ਇਸ 15 ਕਿੱਲੇ ਦੇ ਟੱਕ ਨੂੰ। ਲਿੰਕ ਸੜਕ ਤੋਂ ਹਾਰਡਲੀ ਇਹ 500 ਮੀਟਰ ਦੀ ਦੂਰੀ ਹੈ ਤੇ ਹਾਈਵੇ ਤੋਂ 1.5 ਕਿਲੋਮੀਟਰ, ਜਿਹੜਾ ਬਨੂੜ ਦਿੱਲੀ ਹਾਈਵੇ ਹੈ ਜੀ,
ਆ ਅੰਬਾਲਾ,
ਜਿਹੜਾ ਅੰਬਾਲਾ ਬਨੂੜ ਅੰਬਾਲਾ ਹਾਈਵੇ ਹੈ,
ਅੰਬਾਲਾ ਲੁਧਿਆਣਾ ਹਾਈਵੇ।
ਅੰਬਾਲਾ ਲੁਧਿਆਣਾ ਹਾਈਵੇ ਤੋਂ 1.5 ਕਿਲੋਮੀਟਰ ਹਟਵੀਂ ਤੇ ਲਿੰਕ ਸੜਕ ਤੋਂ ਮਹਿਜ਼ 500 ਮੀਟਰ ਹਟਵੀਂ। ਤੇ ਆ ਵਿੱਚ ਮਕਾਨ ਬਣਿਆ ਹੋਇਆ ਤੇ ਆ ਰਿਹਾ ਸਾਡਾ ਰਾਜੂ ਕੇਅਰ ਟੇਕਰ ਹੈ। ਸੋ ਬਹੁਤ ਹੀ ਇੱਕ ਅੱਛੀ ਪ੍ਰਾਪਰਟੀ ਹੈ ਖਹਿਰਾ ਸਾਹਿਬ ਦੀ ਇਹ। ਅੱਜ ਵਿਜ਼ਿਟ ਕਰੀ ਅਸੀਂ। ਲਓ ਜੀ, ਮੈਸੀ ਟਰੈਕਟਰ ਖੜਾ ਖਹਿਰਾ ਸਾਹਿਬ ਦਾ ਤੇ ਫਾਰਮ ਹਾਊਸ, ਕਣਕ ਪਈ ਹੈ ਇੱਥੇ ਆਰਗੈਨਿਕ,
ਇਹ ਵੀ ਖਰਾਬ ਹੈ, ਹੋ ਗਈ ਹੈ।
ਤੇ ਆ ਰਿਹਾਇਸ਼ਗਾਹ ਹੈਗੀ ਹੈ ਰਾਜੂ ਦੀ, ਪੂਰੇ ਜੰਗਲ ਚ ਮੰਗਲ।